ਤੇ ਕੰਮ ਕੀ ਕਰਦੇ?
ਉਹ ਬਿਊਟੀ ਪਾਰਲਰ ਦਾ ਕੰਮ ਕਰ ਰਹੀ, ਕੋਰਸ ਕਰ ਰਹੀ ਸੀਗੀ ਲਾਇਸੈਂਸ ਬਣਾਉਣ ਵਾਸਤੇ, ਤੇ ਇੱਕ ਉਹ ਸੀਗੀ ਤੇ ਬੇਟੀ ਸੀ ਮੇਰੀ ਉਹ।
ਉਮਰ ਕਿਤਨੀ ਹੈ?
ਉਮਰ 30 ਸਾਲ ਸੀ ਜੀ।
ਕੁਝ ਪਤਾ ਲੱਗਿਆ ਐਕਸੀਡੈਂਟ ਕਿੱਦਾਂ ਹੋਇਆ?
ਉਹ ਤਾਂ ਲੋਕ ਤਾਂ ਹੀ ਕਹਿੰਦੇ ਮਿਲਟਰੀ ਵਾਲੀ ਗੱਡੀ ਸੀਗੀ, ਬਸ ਇੰਨਾ ਹੀ ਪਤਾ ਲੱਗਿਆ ਬਸ। ਅਜੇ ਲੰਬਰ ਲੰਬਰ ਆ ਨਹੀਂ ਰਿਹਾ ਗੱਡੀ ਦਾ।
ਪੁਲਿਸ ਆਈ ਹੈ ਬਿਆਨ ਬੂਨ ਲੈਣ?
ਹਾਂ, ਪੁਲਿਸ ਆਈ ਵੀ ਆ, ਸਾਰੇ ਉਹੀ ਕਾਰਵਾਈ ਕਰ ਰਹੇ ਨੇ।
ਕਿੱਦਾਂ ਦੀ ਕਾਰਵਾਈ ਮੰਗਦੇ ਹੋ ਤੁਸੀਂ ਕਰਦੇ?
ਕਾਰਵਾਈ ਹੋ ਰਹੀ ਹੈ ਜੀ।
ਇਹ ਇਨਸਾਫ ਮੰਗਦੇ ਹਾਂ ਅਸੀਂ ਆਪਣਾ ਵੀ ਇਨਸਾਫ ਸਾਨੂੰ ਨੰਬਰ ਮਿਲੇ ਉਹਦਾ, ਕੋਈ ਪਤਾ ਲੱਗੇ ਸਾਨੂੰ ਵੀ ਕੀ ਆ, ਵੀ ਕਿਉਂ ਨਹੀਂ ਖੜ੍ਹੇ।
ਉਮਰ ਕਿੰਨੀ ਹੈ ਕੁੜੀ ਦੀ?
30 ਸਾਲ ਹੈ। ਵੀ ਖੜ੍ਹੇ ਕਿਉਂ ਨਹੀਂ, ਭੱਜੇ ਕਿਉਂ ਨਹੀਂ, ਬਸ ਸਾਨੂੰ ਤਾਂ ਇਹੀ ਜ਼ਿਆਦਾ ਦੁੱਖ ਹੈ ਵੀ ਹਸਪਤਾਲ ਕਿਉਂ ਨਹੀਂ ਲੈ ਕੇ ਆਏ ਚੱਕ ਕੇ ਉਹਨੂੰ। ਬਸ ਇਹੀ ਮੰਗ ਸੀ।
ਕਿਵੇਂ ਕਾਰਵਾਈ ਚਾਹੁੰਦੇ ਹੋ ਅੱਗੇ?
ਆਹ ਇਹੀ ਮੰਗ ਹੈ ਸਾਡੀ ਬਸ ਵੀ ਕਿਉਂ ਭੱਜੇ ਨੇ ਉਹ।
ਇੱਕ ਬੇਟੀ ਦੀ ਸ਼ਾਦੀ ਹੋ ਗਈ, ਦੂਜੇ ਇਹ ਕਾਰੋਬਾਰ ਇਹਨੇ ਸਾਂਭਿਆ ਹੋਇਆ ਸੀ ਸਾਰਾ।
ਹੋਰ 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 ਹੋਰ।
ਆਜੋ ਬਾਜੀ, ਆਜੋ।
ਠੀਕ ਆ, ਰੋਟੀ ਪਾਣੀ ਔਖਾ ਹੋ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰਪਾਲ ਸਿੰਘ,
ਇਹ ਜਿਹੜੀ ਕੁੜੀ ਦੀ ਮੌਤ ਹੋਈ ਹੈ, ਕਿੱਦਾਂ ਹੋਈ ਹੈ ਤੇ ਉਮਰ ਕੀ ਹੈ ਤੇ ਨਾਮ ਕੀ ਹੈ?
ਉਮਰ 23 ਸਾਲ ਹੈ ਜੀ, ਨਾਮ ਮਨਪ੍ਰੀਤ ਹੈ ਜੀ।
ਕੰਮ ਕੀ ਕਰਦੇ ਸੀ ਇਹ?
ਕੰਮ ਬਿਊਟੀ ਪਾਰਲਰ ਦਾ।
ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ?
ਕੋਰਸ ਕਰ ਰਹੇ ਸੀਗੇ, ਜਾ ਰਹੇ ਸੀਗੇ ਉਹ, ਐਕਸੀਡੈਂਟ ਆਇਆ, ਮਿਲਟਰੀ ਦੀ ਗੱਡੀ ਨੇ ਮਾਰਿਆ ਜੀ। ਮਿਲਟਰੀ ਗੱਡੀ ਸਾਨੂੰ ਜਾਣਕਾਰੀ ਮਿਲੀ ਆ ਵੀ ਮਿਲਟਰੀ ਦੀ ਗੱਡੀ ਭੱਜ ਗਈ ਸੀ ਅੱਗੇ, ਮਾਰ ਕੇ ਬੰਦੇ ਗਏ ਵੀ ਨੇ, ਉਹਨਾਂ ਨੇ ਰੋਕੀ ਨਹੀਂ ਹੈਗੀ।
ਤੁਹਾਨੂੰ ਕਿੰਨੇ ਵਜੇ ਜਾਣਕਾਰੀ ਮਿਲੀ? ਤੇ ਹੁਣ ਪੁਲਿਸ ਨੇ ਪਰਚਾ ਪੁਰਚਾ ਕੁਝ ਬਿਆਨ ਹੋਇਆ?
ਪਰਚਾ ਪੁਲਿਸ ਨੇ ਕੀਤਾ ਹੋਇਆ, ਪੁਲਿਸ ਦੇ ਥਰੂ ਹੀ ਹੁਣ ਕਾਰਵਾਈ ਹੋਣੀ ਆ।
ਕਿੱਦਾਂ ਦੀ ਇਨਸਾਫ ਦੀ ਕਿੱਦਾਂ ਦੀ ਇਨਸਾਫ ਦੀ ਕਾਰਵਾਈ, ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਉਹ ਕਹਿੰਦੇ ਸਾਨੂੰ ਤਾਂ ਨੰਬਰ ਚਾਹੀਦਾ, ਗੱਡੀ ਨੰਬਰ ਮਿਲ ਜੇ। ਹਾਂਜੀ, ਅਸੀਂ ਕਾਰਵਾਈ ਇਹ ਮੰਗ ਇਹ ਕਰਦੇ ਹਾਂ ਵੀ ਉਹ ਗੱਡੀ ਫੜੀ ਜਾਵੇ, ਉਹਦਾ ਨੰਬਰ ਸਾਨੂੰ ਦਿੱਤਾ ਜਾਵੇ, ਜਾਂ ਕੈਮਰੇ ਉੱਥੇ ਲੱਗੇ ਹੋਣ, ਸਾਰਾ ਕੁਛ ਹੁੰਦਾ ਚੌਂਕ ਦੇ ਵਿੱਚ, ਮੇਨ ਚੌਂਕ ਸੀਗਾ।
ਠੀਕ ਠੀਕ ਹੈ।